ਕਹਾਣੀ ਸੋਲਡ। ਜਹਾਜ਼ 'ਤੇ ਲਗਾਤਾਰ 12 ਘੰਟਿਆਂ ਦਾ ਸਫ਼ਰ ਤੈਅ ਕਰਕੇ ਅਸੀਂ ਆਸਟ੍ਰੇਲੀਆ ਪੁੱਜੇ ਤਾਂ ਮੈਂ ਬਹੁਤ ਥੱਕ ਗਿਆ ਸੀ। ਟਰਾਲੀ 'ਤੇ ਸਮਾਨ ਨਾਲ ਜਦੋਂ ਮੈਂ ਹਵਾਈ ਅੱਡੇ ਤੋਂ ਬਾਹਰ ਨਿਕਲਿਆ ਤਾਂ ਨਜ਼ਰ ਅਚਾਨਕ ਸਾਹਮਣੇ ਦਿਸਦੇ ਨੀਲੇ ਆਕਾਸ਼ 'ਤੇ ਚਲੀ ਗਈ, ਜਿਸ ਨੂੰ ਦੇਖਦਿਆਂ ਸਾਰ ਮੂੰਹੋਂ 'ਵਾਹ' ਸ਼ਬਦ ਨਿਕਲਿਆ। ਦੂਰ ਤੀਕ ਫੈਲਿਆ ਨੀਲਾ ਆਕਾਸ਼, ਜਿਸ 'ਤੇ ਛੋਟੀ ਜਿਹੀ ਬੱਦਲੀ ਜਿਵੇਂ ਆਪਣੇ ਘਰ ਵੱਲ ਨੱਸੀ ਜਾ ਰਹੀ ਸੀ। ਉਸ ਨੂੰ ਵੇਖ ਕੇ ਫੇਰ ਆਪਣਾ ਮੁਲਕ ਚੇਤੇ ਆ ਗਿਆ, ਜਿੱਥੇ ਮੈਂ ਜ਼ਿੰਦਗੀ ਦੇ ਬਹੁਤ ਸੋਹਣੇ 40 ਵਰ੍ਹੇ ਬਤੀਤ ਕੀਤੇ ਸਨ, ਜਿੱਥੇ ਉੱਚੀਆਂ-ਉੱਚੀਆਂ ਉੱਠੀਆਂ ਇਮਾਰਤਾਂ ਵਿੱਚ ਜਾਂ ਤਾਂ ਕਦੇ ਆਕਾਸ਼ ਦੇ ਦਰਸ਼ਨ ਵੀ ਨਹੀਂ ਹੁੰਦੇ ਸਨ, ਫੇਰ ਜੇ ਕਦੇ ਅਸਮਾਨ 'ਤੇ ਨਜ਼ਰ ਪੈ ਵੀ ਜਾਂਦੀ ਤਾਂ ਮੈਲਾ-ਮੈਲਾ ਜਿਹਾ। ਬਾਹਰ ਆ ਵੇਖਿਆ ਤਾਂ ਛੋਟਾ ਪੁੱਤ ਤੇ ਨੂੰਹ ਸਾਨੂੰ ਲੈਣ ਲਈ ਆਏ ਹੋਏ ਸਨ। ਕਾਰਾਂ ਦੀਆਂ ਡਿੱਕੀਆਂ ਵਿੱਚ ਸਮਾਨ ਧਰ ਅਸੀਂ ਘਰ ਨੂੰ ਤੁਰ ਪਏ। ਇਸ ਦੌਰਾਨ ਅਸੀਂ ਸਫ਼ਰ ਦੀਆਂ ਗੱਲਾਂ ਕਰਦੇ ਰਹੇ, ਪਰ ਕਾਰਾਂ ਵਿੱਚ ਬੈਠਿਆਂ ਸਾਨੂੰ ਸਭ ਕੁਝ ਆਪਣੇ ਮੁਲਕ ਨਾਲੋਂ ਵੱਖਰਾ ਜਾਪ ਰਿਹਾ ਸੀ। ਕਾਰਾਂ ਆਪਣੀ ਲਾਈਨ ਵਿੱਚ ਸੜਕ 'ਤੇ ਲੱਗੇ ਬੋਰਡਾਂ 'ਤੇ ਲਿਖੀ ਰਫ਼ਤਾਰ ਅਨੁਕੂਲ ਦੌੜ ਰਹੀਆਂ ਸਨ, ਜਿਹੜੀ ਕਈ ਥਾਂ 'ਤੇ ਤਾਂ 100 ਕਿਲੋਮੀਟਰ ਤੋਂ ਵੀ ਵੱਧ ਸੀ, ਪਰ ਤਾਂ ਵੀ ਸਾਰੇ ਰਾਹ ਉਸ ਨੂੰ ਕੋਈ ਰੋਕ ਮਹਿਸੂਸ ਨਹੀਂ ਹੋ ਰਹੀ ਸੀ। ਛੇਤੀ ਹੀ ਪੁੱਤ ਦਾ ਘਰ ਆ ਗਿਆ। ਵੇਖ ਬਹੁਤ ਖੁਸ਼ੀ ਹੋਈ। 5 ਬੈੱਡਰੂਮ ਵਾਲਾ ਘਰ ਸੀ, ਜਿਸ ਵਿੱਚ ਉਹ ਦੋਵੇਂ ਮੀਆਂ-ਬੀਵੀ ਆਪਣੇ ਦੋ ਪੁੱਤਰਾਂ ਨਾਲ ਰਹਿੰਦੇ ਸਨ। ਭਾਵੇਂ ਉਹਨਾਂ ਸਾਡੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸੀ, ਪਰ ਤਾਂ ਵੀ ਸਾਨੂੰ ਮਹਿਸੂਸ ਹੋਇਆ ਕਿ ਘਰ ਵਿੱਚ ਸਾਡਾ 10 ਜੀਆਂ ਦਾ ਰਹਿਣਾ ਸੌਖਾ ਨਹੀਂ ਹੋਵੇਗਾ। ਫੇਰ ਮਨ ਵਿੱਚ ਆਇਆ ਕਿ ਸਾਨੂੰ ਆਪਣਾ ਅੱਡ ਘਰ ਖਰੀਦ ਲੈਣਾ ਚਾਹੀਦਾ ਹੈ। ਇਸ ਲਈ ਮੈਂ ਆਪਣੇ ਦੋਵਾਂ ਪੁੱਤਰਾਂ ਨੂੰ ਕਿਹਾ। ਘਰ ਖਰੀਦਣ ਦੀ ਗੱਲ 'ਤੇ ਮੈਨੂੰ ਆਪਣਾ ਮੁਲਕ ਚੇਤੇ ਆਇਆ, ਜਿੱਥੇ ਅਸੀਂ ਆਪਣਾ ਘਰ ਵੇਚ ਕੇ ਆਏ ਸੀ। ਉਸ ਥਾਂ ਜਦੋਂ ਅਸੀਂ ਇੱਕ ਵਿਚੋਲੇ ਰਾਹੀਂ ਘਰ ਵੇਚਣ ਦੀ ਗੱਲ ਕੀਤੀ ਤਾਂ ਉਸ ਨੇ ਛੇਤੀ ਹੀ ਇੱਕ ਪਾਰਟੀ ਤਿਆਰ ਕਰ ਲਈ। ਫਿਰ ਉਹ ਉਸ ਪਾਰਟੀ ਨੂੰ ਘਰ ਦਿਖਾਉਣ ਲਈ ਨਾਲ ਲੈ ਆਇਆ, ਪਰ ਗੱਲ ਸਿਰੇ ਨਾ ਚੜ੍ਹੀ। ਫਿਰ ਉਹ ਇੱਕ ਹੋਰ ਪਾਰਟੀ ਲੈ ਆਇਆ। ਇਹ ਸਿਲਸਿਲਾ ਫਿਰ ਤੁਰਦਾ ਹੀ ਰਿਹਾ। ਉਸ ਨਾਲ ਕੋਈ ਨਾ ਕੋਈ ਪਾਰਟੀ ਸਾਡਾ ਘਰ ਵੇਖਣ ਲਈ ਆ ਜਾਂਦੀ। ਫਿਰ ਉਹ ਇੱਕ-ਇੱਕ ਕਮਰਾ ਵੇਖਦੇ, ਇੱਕ-ਇੱਕ ਕਮਰਾ ਪਰਖਦੇ ਤੇ ਨਾ ਪਸੰਦ ਆਉਣ 'ਤੇ ਚਲੇ ਜਾਂਦੇ। ਉਸ ਦਾ ਜਦੋਂ ਵੀ ਮਨ ਕਰਦਾ ਉਹ ਆ ਜਾਂਦੇ। ਆਉਣ ਤੋਂ ਪਹਿਲਾਂ ਸਾਨੂੰ ਦੱਸਦੇ ਵੀ ਨਾ। ਉਸ ਵੇਲੇ ਉਹ ਇਹ ਵੀ ਨਾ ਦੇਖਦੇ ਕਿ ਅਸੀਂ ਘਰ ਵਿੱਚ ਕਿਵੇਂ ਬੈਠੇ ਹਾਂ ਤੇ ਕੀ ਕਰ ਰਹੇ ਹਾਂ। ਅਖੀਰ ਇੱਕ ਬੰਦੇ ਨਾਲ ਘਰ ਦਾ ਸੌਦਾ ਤੈਅ ਹੋ ਗਿਆ, ਜਿਹੜਾ ਸਾਡੀ ਉਮਰ ਤੋਂ ਕਿਤੇ ਘੱਟ ਸੀ। ਇੱਥੇ ਹੀ ਬੱਸ ਨਹੀਂ ਹੋਈ। ਘਰ ਵੇਚਣ ਲਈ ਸਾਨੂੰ ਤਹਿਸੀਲ ਜਾਣਾ ਪਿਆ। ਉੱਥੇ ਕਿੰਨੇ ਹੀ ਕਾਗਜ਼ਾਂ 'ਤੇ ਅੰਗੂਠੇ ਲਾਉਣੇ ਪਏ ਤੇ ਅਖੀਰ ਤਹਿਸੀਲਦਾਰ ਸਾਹਮਣੇ ਪੇਸ਼ ਹੋਣਾ ਪਿਆ, ਤਾਂ ਜਾ ਕੇ ਕਿਤੇ ਸਾਨੂੰ ਘਰ ਦੇ ਪੈਸੇ ਮਿਲੇ।
ਉਸ ਵਿੱਚੋਂ ਵੀ ਰਿਸ਼ਵਤ ਦੇ ਖਾਸੇ ਪੈਸੇ ਤਹਿਸੀਲਦਾਰ ਨੂੰ ਦੇਣੇ ਪਏ ਤੇ ਕੁਝ ਪੈਸੇ ਅਰਜ਼ੀਨਵੀਸ ਲੈ ਗਿਆ। ਪਰ ਇਸ ਮੁਲਕ ਵਿੱਚ ਇਸ ਤਰ੍ਹਾਂ ਨਹੀਂ ਹੋਇਆ। ਨਾ ਤਾਂ ਸਾਨੂੰ ਘਰ ਦੇ ਮਾਲਕ ਨਾਲ ਮਿਲਣਾ ਪਿਆ ਤੇ ਨਾ ਹੀ ਤਹਿਸੀਲ ਜਾਣਾ ਪਿਆ, ਜਿੱਥੇ ਕਿੰਨੇ ਸਾਰੇ ਕਾਗਜ਼ਾਂ 'ਤੇ ਅੰਗੂਠੇ ਲਾਉਣੇ ਸਨ, ਤੇ ਨਾ ਹੀ ਤਹਿਸੀਲਦਾਰ ਤੇ ਅਰਜ਼ੀਨਵੀਸ ਨੂੰ ਰਿਸ਼ਵਤ ਦੇ ਪੈਸੇ ਦੇਣੇ ਪਏ। ਇਸ ਥਾਂ ਤਾਂ ਅਸੀਂ ਏਜੰਟ ਨੂੰ ਇੰਨਾ ਹੀ ਦੱਸਿਆ ਕਿ ਸਾਨੂੰ ਅਜਿਹਾ ਘਰ ਚਾਹੀਦਾ ਹੈ, ਜਿਸ ਵਿੱਚ ਸਾਡਾ ਬੈੱਡਰੂਮ ਮੂਹਰਲੇ ਪਾਸੇ ਹੋਵੇ, ਘਰ ਦੀ ਬਾਹਰਲੀ ਕੰਧ ਵਿੱਚ ਇੱਕ ਵੱਡੀ ਸਾਰੀ ਸ਼ੀਸ਼ੇ ਵਾਲੀ ਬਾਰੀ ਹੋਵੇ, ਜਿਸ ਰਾਹੀਂ ਸਾਨੂੰ ਬਾਹਰ ਦਾ ਨੀਲਾ ਆਕਾਸ਼ ਦਿਸੇ ਤਾਂ ਦਿਸੇ, ਨਾਲ ਹੀ ਅਸੀਂ ਆਉਂਦੇ-ਜਾਂਦੇ ਲੋਕਾਂ ਨੂੰ ਵੇਖ ਸਕੀਏ। ਬੱਸ ਫਿਰ ਕੀ ਸੀ, ਏਜੰਟ ਨੇ ਇੱਕ ਅਜਿਹਾ ਘਰ ਦਿਖਾਇਆ ਜਿਹੜਾ ਸਾਨੂੰ ਪਸੰਦ ਆ ਗਿਆ। ਉਸ ਘਰ ਦਾ ਮਾਸਟਰ ਬੈੱਡਰੂਮ ਅਗਲੇ ਪਾਸੇ ਸੀ, ਜਿਸਦੀ ਬਾਹਰਲੀ ਕੰਧ ਵਿੱਚ ਸ਼ੀਸ਼ੇ ਵਾਲੀ ਇੱਕ ਵੱਡੀ ਸਾਰੀ ਬਾਰੀ ਸੀ ਤੇ ਸਾਹਮਣੇ ਇੱਕ ਰਾਹ ਵੀ ਸੀ, ਜਿਸ 'ਤੇ ਸਵੇਰ ਵੇਲੇ ਮੈਂ ਸੈਰ ਕਰ ਸਕਦਾ ਸਾਂ। ਭਾਵੇਂ ਉਸ ਬਾਰੀ ਰਾਹੀਂ ਸਾਨੂੰ ਦੂਰ ਤੀਕ ਫੈਲਿਆ ਨੀਲਾ ਆਕਾਸ਼ ਤਾਂ ਦਿਸਦਾ ਸੀ, ਪਰ ਸਾਡੇ ਮੁਲਕ ਵਾਂਗ ਟੁਰਦੇ-ਫਿਰਦੇ ਲੋਕ ਨਹੀਂ ਸਨ ਦਿਸਦੇ। ਗੋਰੇ 5 ਦਿਨ ਕੰਮ ਕਰਦੇ ਸਨ, ਸ਼ਨਿੱਚਰਵਾਰ ਤੇ ਐਤਵਾਰ ਨੂੰ ਉਹਨਾਂ ਦੀ ਛੁੱਟੀ ਹੁੰਦੀ ਸੀ। 5 ਦਿਨਾਂ ਵਿੱਚ ਪਤਾ ਨਹੀਂ ਫੇਰ ਕਦੋਂ ਉਹ ਸਵੇਰੇ ਹੀ ਚੁੱਪ-ਚਪੀਤੇ ਗੱਡੀਆਂ ਲੈ ਕੇ ਕੰਮ 'ਤੇ ਨਿਕਲ ਜਾਂਦੇ ਤੇ ਸ਼ਾਮੀਂ ਕਦੋਂ ਮੁੜਦੇ ਸਨ, ਸਾਨੂੰ ਪਤਾ ਹੀ ਨਾ ਲੱਗਦਾ। ਸ਼ਨਿੱਚਰਵਾਰ ਛੁੱਟੀ ਵਾਲੇ ਦਿਨ ਜਾਂ ਤਾਂ ਗੱਡੀਆਂ ਲੈ ਕੇ ਸਮੁੰਦਰ ਵੱਲ ਘੁੰਮਣ ਜਾਂਦੇ ਜਾਂ ਸ਼ਾਮੀਂ ਕਿਸੇ ਘਰ ਵਿੱਚ ਪਾਰਟੀ ਰੱਖ ਲੈਂਦੇ। ਰਾਤ ਗਏ ਤੀਕ ਦਾਰੂ ਪੀਂਦੇ, ਅੰਗਰੇਜ਼ੀ ਸੰਗੀਤ 'ਤੇ ਥਿਰਕਦੇ ਤੇ ਐਤਵਾਰ ਵਾਲੇ ਦਿਨ ਦੇਰ ਦਿਨ ਚੜ੍ਹੇ ਤੀਕ ਸੁੱਤੇ ਰਹਿੰਦੇ। ਘਰ ਪਸੰਦ ਆਉਣ 'ਤੇ ਏਜੰਟ ਨੇ ਘਰ ਦੇ ਕਾਗਜ਼ਾਂ 'ਤੇ ਸਾਡੇ ਅਤੇ ਮਕਾਨ ਮਾਲਕ ਦੇ ਦਸਤਖ਼ਤ ਆਪੇ ਕਰਵਾ, ਬੈਂਕ ਰਾਹੀਂ ਪੇਮੈਂਟ ਕਰਵਾ, ਘਰ ਸਾਡੇ ਨਾਂ ਕਰਵਾ ਕੇ ਘਰ ਦਾ ਕਬਜ਼ਾ ਵੀ ਦਿਵਾ ਦਿੱਤਾ। ਇਹ ਇਨਸਾਨੀ ਫਿਤਰਤ ਹੈ। ਉਸ ਨੂੰ ਇਹ ਜਾਣਨ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਨਾਲ ਦੇ ਸੱਜੇ ਅਤੇ ਖੱਬੇ ਘਰ ਵਿੱਚ ਕੌਣ ਰਹਿੰਦਾ ਹੈ ਤੇ ਕੀ ਕਰਦਾ ਹੈ। ਹੁਣ ਜੇ ਮੈਂ ਆਪਣੇ ਮੁਲਕ ਦੀ ਗੱਲ ਕਰਾਂ ਤਾਂ ਉਸ ਥਾਂ ਆਪਣੇ ਘਰ ਵਿੱਚ ਰਹਿਣ ਵਾਲੇ ਨੂੰ ਇਹ ਸਭ ਪਤਾ ਹੁੰਦਾ ਹੈ ਕਿ ਨਾਲ ਦੇ ਖੱਬੇ ਜਾਂ ਸੱਜੇ ਘਰ ਵਿੱਚ ਕੌਣ ਰਹਿੰਦਾ ਤੇ ਕੀ ਕਰਦਾ ਹੈ। ਰੋਜ਼ ਕੋਈ ਅਜਿਹੀ ਘਟਨਾ ਤਾਂ ਨਹੀਂ ਵਾਪਰਦੀ, ਜਿਵੇਂ ਨੂੰਹ-ਸੱਸ ਦੀ ਖਟਪਟ ਚੱਲਦੀ ਹੋਵੇ, ਘਰ ਵਿੱਚ ਰਹਿਣ ਵਾਲੀ ਕੁੜੀ ਜਾਂ ਕਿਸੇ ਮੁੰਡੇ ਨਾਲ ਇਸ਼ਕ ਤਾਂ ਨਹੀਂ ਲੜਾਉਂਦੀ ਜਾਂ ਕਦੇ ਘਰੋਂ ਤਾਂ ਨਹੀਂ ਨੱਸ ਗਈ ਹੋਵੇ। ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ। ਪਰ ਆਸਟ੍ਰੇਲੀਆ ਵਿੱਚ ਕਈ ਮਹੀਨੇ ਲੰਘ ਜਾਣ ਤੀਕ ਇਹੋ ਨਾ ਪਤਾ ਲੱਗਾ ਕਿ ਸੱਜੇ-ਖੱਬੇ ਘਰਾਂ ਵਿੱਚ ਕੌਣ ਰਹਿੰਦਾ ਤੇ ਕੀ ਕਰਦਾ ਹੈ। ਜੇ ਕਦੇ ਬਾਹਰ ਖੜ੍ਹੇ ਕਿਸੇ ਗੋਰੇ ਦੀ ਸ਼ਕਲ ਦਿਸ ਵੀ ਜਾਂਦੀ, ਬੱਸ ਉਹ ਦੂਰੋਂ ਹੱਥ ਹਿਲਾ ਕੰਮ 'ਤੇ ਚੱਲ ਲੈਂਦਾ ਤੇ ਕਦੇ ਕਾਰ ਵਿੱਚ ਜਾਂਦਾ ਹੋਇਆ ਬੰਦ ਸ਼ੀਸ਼ੇ ਵਿੱਚੋਂ ਬਾਏ-ਬਾਏ ਕਰ ਦਿੰਦਾ। ਜਦੋਂ ਮੈਂ ਇਸ ਵਿੱਚ ਕਾਮਯਾਬ ਨਾ ਹੋਇਆ ਤਾਂ ਸੈਰ ਕਰਦੇ ਵੇਲੇ ਮੈਂ ਹੀ ਇੱਕ-ਇੱਕ ਘਰ ਦਾ ਐਕਸ-ਰੇ ਕਰਨਾ ਸ਼ੁਰੂ ਕਰ ਦਿੱਤਾ। ਸਾਹਮਣੇ ਘਰ ਦੇ ਖੱਬੇ ਪਾਸੇ ਚਾਰ ਘਰ ਸਨ। ਪਹਿਲਾ ਘਰ ਇੱਕ ਸਕੂਲ ਟੀਚਰ ਦਾ ਸੀ, ਜਿਸ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਉਸ ਨੇ ਕਦੇ ਦਸਵੀਂ ਵਿੱਚ ਮੇਰੀ ਪੋਤਰੀ ਨੂੰ ਅੰਗਰੇਜ਼ੀ ਪੜ੍ਹਾਈ ਸੀ। ਉਸ ਘਰ ਵਿੱਚ ਉਹ ਆਪਣੇ ਪਤੀ, ਸਹੁਰੇ ਤੇ ਸੱਸ ਨਾਲ ਰਹਿੰਦੀ ਸੀ। ਸਹੁਰਾ ਕਿਤੇ ਜੌਬ ਕਰਦਾ ਸੀ ਤੇ ਸਵੇਰੇ ਹੀ ਘਰੋਂ ਗੱਡੀ ਲੈ ਕੇ ਨੌਕਰੀ ਜਾਂਦਾ ਸੀ, ਪਰ ਉਹਦੀ ਸੱਸ ਤਾਂ ਕਦੇ-ਕਦਾਈਂ ਹੀ ਵ੍ਹੀਲ ਚੇਅਰ 'ਤੇ ਬਾਹਰ ਨਿਕਲਦੀ ਵੇਖੀ ਸੀ। ਛੁੱਟੀ ਵਾਲੇ ਦਿਨ ਸਵੇਰ ਤੋਂ ਲੈ ਕੇ ਸੰਝ ਤੀਕ ਉਹ ਨਵੀਂ ਵਿਆਹੀ ਔਰਤ ਇਕੱਲੀ ਜਾਂ ਆਪਣੇ ਪਤੀ ਨਾਲ ਆਪਣੇ ਲਾਅਨ ਵਿੱਚ ਲਾਅਨ ਨੂੰ ਸੰਵਾਰਦੇ ਰਹਿੰਦੇ। ਉਹ ਘਾਹ ਕੱਟਦੇ, ਬੂਟਿਆਂ ਨੂੰ ਪਾਣੀ ਦਿੰਦੇ ਜਾਂ ਫੁੱਲਾਂ ਵਾਲੇ ਨਵੇਂ ਬੂਟੇ ਲਾਉਂਦੇ। ਮੈਂ ਇਸ ਤੋਂ ਅਗਲੇ ਘਰ ਦਾ ਐਕਸ-ਰੇ ਕੀਤਾ ਤਾਂ ਇੰਨਾ ਹੀ ਪਤਾ ਲੱਗਾ ਕਿ ਉਸ ਵਿੱਚ ਮੀਆਂ-ਬੀਵੀ ਹੀ ਰਹਿੰਦੇ ਹਨ, ਵੱਡੇ ਸੋਹਣੇ ਲੰਬੇ-ਲੰਬੇ ਅੰਗਰੇਜ਼। ਪਤੀ ਕਿਸੇ ਚੰਗੀ ਨੌਕਰੀ 'ਤੇ ਲੱਗਿਆ ਹੋਇਆ ਸੀ। ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਉਹ ਆਪਣੇ ਕਾਲੇ ਰੰਗ ਦੇ ਕੁੱਤੇ ਨੂੰ ਘੁਮਾਉਣ ਲਈ ਲਿਜਾਂਦਾ ਦੇਖਿਆ ਸੀ। ਫਿਰ ਉਹ ਤਿਆਰ ਹੋ ਕੇ ਗੱਡੀ ਲੈ ਘਰੋਂ ਆਪਣੀ ਜੌਬ ਲਈ ਨਿਕਲ ਜਾਂਦਾ। ਪਤਨੀ ਘਰੇਲੂ ਸਵਾਣੀ ਸੀ। ਉਸ ਨੇ ਆਪਣੇ ਘਰ ਅੱਗੇ ਬਹੁਤ ਖੂਬਸੂਰਤ ਲਾਅਨ ਬਣਾਇਆ ਹੋਇਆ ਸੀ, ਜਿਹੜਾ ਬਲਾਕ ਵਿੱਚ ਸਭ ਤੋਂ ਵਧੀਆ ਲਾਅਨ ਸੀ। ਘਾਹ ਇਵੇਂ ਸੀ ਜਿਵੇਂ ਕਿਸੇ ਨੇ ਮੋਟਾ ਕਾਲੀਨ ਵਿਛਾ ਰੱਖਿਆ ਹੋਵੇ। ਦਿਨ ਵਿੱਚ ਉਸ ਨੂੰ ਜਿਤਨਾ ਵੀ ਵਕਤ ਮਿਲਦਾ, ਆਪਣੇ ਲਾਅਨ ਵਿੱਚ ਕੰਮ ਲੱਗੀ ਰਹਿੰਦੀ। ਉਸ ਵਿੱਚੋਂ ਨਕਲੀ ਘਾਹ ਕੱਢਦੀ, ਲਾਅਨ ਨੂੰ ਪਾਣੀ ਦਿੰਦੀ, ਮਸ਼ੀਨ ਨਾਲ ਘਾਹ ਦੀ ਕਟਾਈ ਕਰਦੀ, ਫੁੱਲਾਂ ਵਾਲੇ ਬੂਟੇ ਲਾਉਂਦੀ। ਉਹਦੇ ਲਾਅਨ ਵਿੱਚ ਗੁਲਾਬ ਦੇ ਇਤਨੇ ਖੂਬਸੂਰਤ ਤੇ ਵੱਡੇ ਆਕਾਰ ਦੇ ਅਤੇ ਰੰਗ ਦੇ ਬੂਟੇ ਸਨ ਕਿ ਜਿਹੜੇ ਮੈਂ ਪਹਿਲਾਂ ਵੇਖੇ ਹੀ ਨਹੀਂ ਸਨ। ਉਸ ਨੂੰ ਜੇ ਕਦੇ ਵੱਧ ਵਕਤ ਮਿਲਦਾ ਤਾਂ ਉਹ ਘਰ ਦੇ ਬਾਹਰ ਕੀਤੇ ਪੇਂਟ ਨੂੰ ਮੁੜ ਪੇਂਟ ਕਰਨ ਲੱਗ ਜਾਂਦੀ। ਉਹਨਾਂ ਦੇ ਘਰ ਵਿੱਚ ਮੈਨੂੰ ਬੱਸ ਦੋ ਹੀ ਜੀਅ ਦਿਸਦੇ। ਕਦੇ-ਕਦਾਈਂ ਉੱਥੇ ਕੋਈ 20-22 ਵਰ੍ਹਿਆਂ ਦਾ ਇੱਕ ਮੁੰਡਾ ਜ਼ਰੂਰ ਦਿਸਦਾ, ਜਿਹੜਾ ਸ਼ਾਇਦ ਉਹਨਾਂ ਦਾ ਪੁੱਤਰ ਸੀ ਅਤੇ ਆਪਣੀ ਪਤਨੀ ਨਾਲ ਕਿਤੇ ਅੱਡ ਰਹਿੰਦਾ ਸੀ। ਉਸ ਘਰ ਤੋਂ ਅੱਗੇ ਇੱਕ ਹੋਰ ਘਰ ਸੀ, ਜਿਸ ਵਿੱਚ ਸੈਰ ਕਰਦੇ ਵੇਲੇ ਮੈਨੂੰ ਕੋਈ 20 ਵਰ੍ਹਿਆਂ ਦਾ ਇੱਕ ਮੁੰਡਾ ਦਿਸਦਾ, ਜਿਹੜਾ ਅਕਸਰ ਆਪਣੀ ਪੁਰਾਣੀ ਕਾਰ ਨੂੰ ਮੁੜ-ਮੁੜ ਸਟਾਰਟ ਕਰਕੇ ਵੇਖਦਾ। ਪਤਾ ਨਹੀਂ ਲੱਗਦਾ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰਦਾ। ਉਸ ਤੋਂ ਅੱਗੇ ਇੱਕ ਹੋਰ ਘਰ ਸੀ, ਜਿਸ ਬਾਰੇ ਇਹ ਪਤਾ ਤਾਂ ਨਾ ਲੱਗਾ ਕਿ ਉਸ ਵਿੱਚ ਕੌਣ ਰਹਿੰਦਾ ਸੀ, ਪਰ ਉਸ ਵਿੱਚ ਅਕਾਸ਼ ਛੂੰਹਦੇ ਤਾੜ ਦੇ ਤਿੰਨ ਖੂਬਸੂਰਤ ਰੁੱਖ ਸਨ। ਫਿਰ ਉਸ ਤੋਂ ਅੱਗੇ ਸਾਹਮਣੇ ਦਿਸਦਾ ਇੱਕ ਘਰ ਸੀ, ਜਿਸ ਵਿੱਚ 8-9 ਸਾਲਾਂ ਦੇ ਸਕੂਲ ਪੜ੍ਹਦੇ ਦੋ ਬੱਚੇ ਸਨ, ਜਿਨ੍ਹਾਂ ਨੂੰ ਸਵੇਰ ਵੇਲੇ ਉਹਨਾਂ ਦੀ ਮਾਂ ਸਕੂਲ ਛੱਡਣ ਜਾਂਦੀ ਸੀ। ਹੁਣ ਆਈ ਸੱਜੇ ਪਾਸੇ ਦੀ ਵਾਰੀ, ਜਿਸ ਦੀ ਕਤਾਰ ਵਿੱਚ ਚਾਰ ਘਰ ਸਨ। ਸਾਹਮਣੇ ਘਰ ਇੱਕ ਮੰਜ਼ਲਾ ਘਰ ਸੀ, ਜਿਸ ਵਿੱਚ ਕੋਈ 70-75 ਉਮਰ ਦਾ ਇੱਕ ਬੰਦਾ ਰਹਿੰਦਾ ਸੀ। ਸਵੇਰੇ ਉਹ ਕੋਈ 6 ਵਜੇ ਚਾਬੀ ਨਾਲ ਗੈਰੇਜ ਖੋਲ੍ਹਦਾ, ਆਪਣਾ ਸਾਈਕਲ ਕੱਢਦਾ ਤੇ ਪੂਰੀ ਸਪੋਰਟਸ ਵਾਲੀ ਡਰੈਸ ਪਹਿਨ ਕੇ ਸਾਈਕਲ 'ਤੇ ਬੈਠ ਉਸ ਨੂੰ ਬਹੁਤ ਤੇਜ਼ ਨਸਾਉਂਦਾ ਹੋਇਆ ਨਿਕਲ ਜਾਂਦਾ।
ਸਾਈਕਲ ਚਲਾ ਕੇ ਉਹ ਕੋਈ ਅੱਧੇ ਘੰਟੇ ਬਾਅਦ ਵਾਪਸ ਮੁੜਦਾ। ਕਈ ਵਾਰੀ ਆਉਂਦਿਆਂ-ਜਾਂਦਿਆਂ ਜੇ ਮੈਂ ਉਸ ਨੂੰ ਸੈਰ ਕਰਦਾ ਦਿਸ ਪੈਂਦਾ ਤਾਂ ਉਹ ਸੱਜੇ ਹੱਥ ਨਾਲ ਮੈਨੂੰ ਬਾਏ-ਬਾਏ ਕਹਿੰਦਾ ਲੰਘ ਜਾਂਦਾ। ਚਾਬੀ ਨਾਲ ਗੈਰੇਜ ਖੋਲ੍ਹ ਕੇ ਉਹ ਉਸ ਵਿੱਚ ਸਾਈਕਲ ਰੱਖਦਾ ਤੇ ਕਾਰ ਕੱਢਦਾ। ਫਿਰ ਕਾਰ 'ਚ ਬੈਠ ਕੇ ਉਹ ਬਾਹਰ ਚਲਿਆ ਜਾਂਦਾ। ਕੋਈ ਅੱਧੇ ਘੰਟੇ ਬਾਅਦ ਜਦੋਂ ਉਹ ਘਰ ਮੁੜਦਾ ਤਾਂ ਉਸ ਦੇ ਹੱਥ ਵਿੱਚ ਪੌਲੀਥੀਨ ਦਾ ਇੱਕ ਲਿਫ਼ਾਫ਼ਾ ਫੜਿਆ ਹੁੰਦਾ। ਆਪਣੇ ਬੈੱਡ 'ਤੇ ਬੈਠੇ ਅਸੀਂ ਕਿਆਸ ਲਾਉਂਦੇ, ਕਿਆਬਤਾ ਨਾਸ਼ਤਾ ਤਾਂ ਕਰ ਲਿਆ ਤੇ ਲੰਚ ਲੈ ਆਇਆ। ਅਸੀਂ ਦੋਵੇਂ ਜੀਅ ਸਵੇਰ ਵੇਲੇ ਇਹ ਸਭ ਦੇਖਦੇ। ਸਾਨੂੰ ਤਾਂ ਇਹੋ ਸਮਝ ਨਾ ਆਉਂਦੀ ਕਿ ਅਸੀਂ ਉਸ 70-75 ਸਾਲ ਦੀ ਉਮਰ ਦੇ ਬੰਦੇ ਨੂੰ ਬਾਬਾ ਕਿਉਂ ਬੁਲਾਉਣ ਲੱਗੇ ਸਾਂ, ਜਦੋਂ ਕਿ ਸਾਡੇ ਮੁਲਕ ਵਿੱਚ ਤਾਂ ਬਾਬਾ ਉਹ ਹੁੰਦਾ ਹੈ ਜਿਸ ਦੀ ਲੰਮੀ ਸਾਰੀ ਦਾੜ੍ਹੀ ਹੋਵੇ ਤੇ ਸਿਰ 'ਤੇ ਢਿੱਲੀ ਜਿਹੀ ਪੱਗ ਬੰਨ੍ਹੀ ਹੋਵੇ। ਫਿਰ ਮੁੜ ਗੈਰੇਜ ਖੋਲ੍ਹ ਕੇ ਉਸ ਵਿੱਚੋਂ ਘਾਹ ਕੱਟਣ ਵਾਲੀ ਮਸ਼ੀਨ ਕੱਢ ਲੈਂਦਾ ਤੇ ਹੈਜ ਨੂੰ ਤਰਾਸ਼ਣ ਲਈ ਇੱਕ ਲੰਬਾ ਸਾਰਾ ਔਜ਼ਾਰ ਵੀ ਹੱਥ ਵਿੱਚ ਫੜ ਲੈਂਦਾ।
ਉਹ ਮਸ਼ੀਨ ਨਾਲ ਘਾਹ ਕੱਟਦਾ, ਗੋਡਿਆਂ ਭਾਰ ਬੈਠ ਉਸ ਵਿੱਚੋਂ ਨਕਲੀ ਘਾਹ ਬਾਹਰ ਕੱਢਦਾ। ਕਈ ਵਾਰੀ ਤਾਂ ਉਹ 40 ਡਿਗਰੀ ਤਾਪਮਾਨ ਵਿੱਚ ਵੀ ਮਸ਼ੀਨ ਨਾਲ ਘਾਹ ਕੱਟਦਾ ਵੇਖਿਆ ਜਾਂਦਾ। ਉਹ ਹੈਜ ਨੂੰ ਮੁੜ-ਮੁੜ ਤਰਾਸ਼ਦਾ, ਫੁੱਲਾਂ ਵਾਲੇ ਬੂਟਿਆਂ ਨੂੰ ਪਾਣੀ ਦਿੰਦਾ। ਮੈਂ ਤੇ ਮੇਰੀ ਪਤਨੀ ਸਵੇਰ ਵੇਲੇ ਬੈੱਡ 'ਤੇ ਬੈਠੇ ਚਾਹ ਪੀਂਦੇ ਹੋਏ ਉਸ ਨੂੰ ਇਹ ਸਭ ਕਰਦੇ ਵੇਖਦੇ। ਉਸ ਨੇ ਘਰ ਦੇ ਪਿਛਲੇ ਪਾਸੇ ਇੱਕ ਕਿਸ਼ਤੀ ਰੱਖੀ ਹੋਈ ਸੀ। ਕਦੇ ਜਦੋਂ ਉਸਦਾ ਮਨ ਕਰਦਾ, ਉਸ ਕਿਸ਼ਤੀ ਨੂੰ ਘਰ ਪਿੱਛੋਂ ਬਾਹਰ ਕੱਢ ਲੈਂਦਾ ਅਤੇ ਆਪਣੀ ਕਾਰ ਪਿੱਛੇ ਬੰਨ੍ਹ ਸਮੁੰਦਰ ਵੱਲ ਬੋਟਿੰਗ ਕਰਨ ਲਈ ਨਿਕਲ ਜਾਂਦਾ ਤੇ ਸੰਝ ਢਲਿਆਂ ਵਾਪਸ ਮੁੜਦਾ। ਇਹ ਸਾਰਾ ਹੋਣਾ ਸਾਨੂੰ ਚੰਗਾ ਲੱਗਦਾ ਤੇ ਅਸੀਂ ਬਾਬੇ ਦੀਆਂ ਖੂਬ ਗੱਲਾਂ ਕਰਦੇ। ਸਾਨੂੰ ਹੈਰਾਨੀ ਤਾਂ ਉਦੋਂ ਹੁੰਦੀ ਜਦੋਂ ਇਸ ਵਕਤ ਵਿੱਚ ਕੋਈ ਦੂਜਾ ਵੀ ਬੰਦਾ ਕਦੇ ਵੀ ਉਸ ਨੂੰ ਮਿਲਣ ਨਾ ਆਉਂਦਾ। ਅਸੀਂ ਸੋਚਦੇ, ਸ਼ਾਇਦ ਬਾਬਾ ਇਕੱਲਾ ਹੀ ਹੋਵੇਗਾ। ਇਸ ਤਰ੍ਹਾਂ ਇੱਕ ਵਾਰੀ 3 ਦਿਨ ਲੰਘ ਗਏ, ਪਰ ਬਾਬਾ ਨਾ ਦਿਸਿਆ। ਨਹੀਂ ਤਾਂ 2 ਸਾਲਾਂ ਵਿੱਚ ਅਸੀਂ ਕਦੇ ਵੀ ਬਾਬੇ ਨੂੰ ਇਸ ਰੋਜ਼ ਦੇ ਕੰਮ ਤੋਂ ਮੁਨਕਰ ਹੁੰਦੇ ਹੋਏ ਨਹੀਂ ਸੀ ਵੇਖਿਆ। ਇਹ 3 ਦਿਨ ਅਸੀਂ ਬਹੁਤ ਪਰੇਸ਼ਾਨ ਰਹੇ ਤੇ ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਪੁੱਛਦੇ, ਕਿੱਥੇ ਚਲਾ ਗਿਆ ਬਾਬਾ? ਮੈਂ ਕਿਹਾ, ਜੀ ਤੁਸੀਂ ਆਪ ਬਾਬੇ ਦੇ ਘਰ ਅੰਦਰ ਜਾ ਕੇ ਵੇਖੋ ਕਿ ਉਹ ਬਾਹਰ ਕਿਉਂ ਨਹੀਂ ਆ ਰਿਹਾ, ਜਾਂ ਫਿਰ ਕੋਈ ਹੋਰ ਗੱਲ ਹੈ। ਪਤਨੀ ਨੇ ਕਿਹਾ, ਨਹੀਂ ਬਈ, ਇਹ ਸਭ ਕਰਨਾ ਠੀਕ ਨਹੀਂ ਹੋਵੇਗਾ। ਅਸੀਂ ਤਾਂ ਕਿਸੇ ਦੇ ਘਰ ਅੰਦਰ ਕਿਵੇਂ ਜਾ ਸਕਦੇ ਹਾਂ? ਮੈਂ ਗੱਲ ਮੁਕਾਉਂਦਿਆਂ ਕਿਹਾ। ਫਿਰ ਇੱਕ ਦਿਨ ਬਾਬੇ ਦਾ ਕੋਈ ਮਿੱਤਰ ਉਸ ਨੂੰ ਮਿਲਣ ਆਇਆ। ਘਰ ਦਾ ਦਰਵਾਜ਼ਾ ਖੁੱਲ੍ਹਾ ਵੇਖ ਕੇ ਉਹ ਅੰਦਰ ਚਲਾ ਗਿਆ। ਖਾਸੇ ਚਿਰ ਬਾਅਦ ਬਾਹਰ ਆ ਕੇ ਉਸਨੇ ਆਪਣੇ ਮੋਬਾਈਲ ਰਾਹੀਂ ਪਤਾ ਨਹੀਂ ਕਿਸ ਨੂੰ ਫ਼ੋਨ ਕੀਤਾ। ਬੱਸ ਫੇਰ ਕੀ, ਥੋੜ੍ਹੇ ਚਿਰ ਬਾਅਦ ਹੀ 25-26 ਵਰ੍ਹਿਆਂ ਦਾ ਇੱਕ ਮੁੰਡਾ ਆਪਣੀ ਪਤਨੀ ਨਾਲ ਆਇਆ। ਉਸਨੇ ਗੁਆਂਢ ਦੇ ਬੰਦੇ ਨੂੰ ਦੱਸਿਆ ਕਿ ਉਸਦਾ ਡੈਡ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ ਹੈ। ਉਦੋਂ ਹੀ ਬਲਾਕ ਦੇ ਕੁਝ ਹੋਰ ਬੰਦੇ ਇਕੱਠੇ ਹੋ ਗਏ। ਉਹਨਾਂ ਨੇ ਫਿਊਨਰਲ ਕੰਪਨੀ ਨੂੰ ਫ਼ੋਨ ਕੀਤਾ। ਉਹ ਆਏ ਅਤੇ ਬਾਬੇ ਨੂੰ ਤਾਬੂਤ ਵਿੱਚ ਬੰਦ ਕਰਕੇ ਗੱਡੀ ਵਿੱਚ ਰੱਖ ਕੇ ਲੈ ਗਏ। ਸਾਨੂੰ ਅਫ਼ਸੋਸ ਤਾਂ ਇਸ ਗੱਲ ਦਾ ਸੀ ਕਿ ਬਾਬੇ ਦੀ ਸ਼ਵ ਯਾਤਰਾ ਵਿੱਚ ਬਾਬੇ ਦਾ ਪੁੱਤ ਤੇ ਨੂੰਹ ਵੀ ਸ਼ਾਮਲ ਨਾ ਹੋਏ। ਬਾਬਾ ਇਕੱਲਾ ਰਹਿੰਦਾ ਸੀ ਤੇ ਇਕੱਲਾ ਹੀ ਚਲਾ ਗਿਆ। ਅਗਲੀ ਸਵੇਰ ਜਦੋਂ ਅਸੀਂ ਉੱਠ ਬਾਬੇ ਦੇ ਘਰ ਵੱਲ ਵੇਖਿਆ ਤਾਂ ਉਸ ਦੇ ਬਾਹਰ ਇੱਕ ਵੱਡਾ ਸਾਰਾ ਬੋਰਡ ਲੱਗਿਆ ਹੋਇਆ ਸੀ, ਜਿਸ 'ਤੇ ਮੋਟੇ ਅੱਖਰਾਂ 'ਚ ਫ਼ਾਰ ਸੇਲ ਲਿਖਿਆ ਹੋਇਆ ਸੀ। ਇਸ 'ਤੇ ਘਰ ਦੇ ਅੰਦਰ ਦੀਆਂ ਦੋ-ਤਿੰਨ ਤਸਵੀਰਾਂ ਵੀ ਸਨ ਤੇ ਘਰ ਦੀ ਸਾਰੀ ਜਾਣਕਾਰੀ ਦਿੱਤੀ ਹੋਈ ਸੀ ਕਿ ਘਰ ਅੰਦਰ ਕਿੰਨੇ ਬੈੱਡਰੂਮ ਤੇ ਕਿੰਨੇ ਟਾਇਲਟ ਹਨ। ਕਦੇ-ਕਦੇ ਉਹ ਘਰ ਅੱਧੇ ਘੰਟੇ ਲਈ ਖੁੱਲ੍ਹਦਾ ਤੇ ਬਹੁਤ ਸਾਰੇ ਬੰਦੇ ਉਸ ਨੂੰ ਅੰਦਰੋਂ ਵੇਖਣ ਆਉਂਦੇ। ਫਿਰ ਇੱਕ ਸਵੇਰ ਉਸ ਬੋਰਡ 'ਤੇ ਵੱਡੀ ਸਾਰੀ ਪੱਟੀ ਲੱਗੀ ਹੋਈ ਸੀ ਤੇ ਅੰਗਰੇਜ਼ੀ ਦੇ ਮੋਟੇ ਅੱਖਰਾਂ 'ਚ ਲਿਖਿਆ ਹੋਇਆ ਸੀ, ਸੋਲਡ। ਅਜੇ ਮਸਾਂ ਸਵੇਰ ਦੇ 10 ਹੀ ਵੱਜੇ ਸਨ ਕਿ ਅਸੀਂ ਬਾਬੇ ਦੇ ਘਰ ਦੇ ਬਾਹਰ ਕਈ ਵੱਡੀਆਂ-ਵੱਡੀਆਂ ਮਸ਼ੀਨਾਂ ਤੇ ਬੁਲਡੋਜ਼ਰ ਖੜ੍ਹੇ ਵੇਖੇ, ਜਿਹੜੇ ਘਰ ਨੂੰ ਜੜ੍ਹੋਂ ਪੁੱਟ ਰਹੇ ਸਨ। ਬਾਬੇ ਦੀ ਉਹ ਘਾਹ ਜਿਸ 'ਤੇ ਉਹ ਰੋਜ਼ ਮਸ਼ੀਨ ਚਲਾਉਂਦਾ ਸੀ, ਜਿਸ 'ਤੇ ਗੋਡਿਆਂ ਭਾਰ ਬੈਠ ਕੇ ਉਸ ਵਿੱਚੋਂ ਨਕਲੀ ਘਾਹ ਕੱਢਿਆ ਕਰਦਾ ਸੀ, 40 ਡਿਗਰੀ ਤਾਪਮਾਨ ਵਿੱਚ ਵੀ ਜਿਸ ਦੀ ਉਹ ਮਸ਼ੀਨ ਨਾਲ ਕਟਾਈ ਕਰਿਆ ਕਰਦਾ ਸੀ ਤੇ ਉਸ ਨੂੰ ਪਾਣੀ ਦਿੰਦਾ ਸੀ, ਉਹ ਹੈਜ ਜਿਸ ਨੂੰ ਉਹ ਵਾਰ-ਵਾਰ ਤਰਾਸ਼ਦਾ ਸੀ, ਉਹ ਸਾਰੇ ਫੁੱਲ ਬੂਟੇ ਜਿਨ੍ਹਾਂ ਦੀ ਰਖਵਾਲੀ ਕਰਿਆ ਕਰਦਾ ਸੀ, ਵੱਡੀਆਂ-ਵੱਡੀਆਂ ਮਸ਼ੀਨਾਂ ਨੇ ਸਭ ਕੁਝ ਜੜ੍ਹੋਂ ਪੁੱਟ ਕੇ ਰੱਖ ਦਿੱਤਾ ਸੀ। ਅਸੀਂ ਵੇਖਿਆ, ਥੋੜ੍ਹੇ ਦਿਨਾਂ ਬਾਅਦ ਠੇਕੇਦਾਰ ਉਸ ਥਾਂ 'ਤੇ ਕੰਕਰੀਟ ਦੇ ਫਲੈਟ ਉਸਾਰ ਰਿਹਾ ਸੀ। ਛੇਤੀ ਉੱਥੇ ਦੋ ਮੰਜ਼ਲੇ ਫਲੈਟ ਬਣ ਗਏ। ਭਾਵੇਂ ਸਵੇਰੇ ਚਾਹ ਪੀਂਦਿਆਂ ਹੁਣ ਅਸੀਂ ਬਾਬੇ ਦੀਆਂ ਗੱਲਾਂ ਤਾਂ ਨਹੀਂ ਕਰਦੇ ਸਾਂ, ਪਰ ਇਨਸਾਨੀ ਫਿਤਰਤ ਨੂੰ ਨਾ ਰੋਕਦੇ ਹੋਏ ਉਹਨਾਂ ਫਲੈਟਾਂ ਨੂੰ ਵੇਖਦੇ ਤੇ ਐਕਸਰੇ ਕਰਦਿਆਂ ਇਹ ਕਿਆਸ ਲਗਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਕਿ ਉਹਨਾਂ ਫਲੈਟਾਂ ਵਿੱਚ ਹੁਣ ਕੌਣ ਰਹਿੰਦਾ ਸੀ। Thank you. Please like, share and subscribe.